DIG ਭੁੱਲਰ ਨੇ ਫਸਾ ਦਿੱਤੇ 14 ਹੋਰ ਅਫਸਰ। ਘਪਲੇਬਾਜ਼ੀ ਕੇਸ ਦੇ ਵਿੱਚ ਕਿਹੜੇ IPS ਅਤੇ IAS ਅਧਿਕਾਰੀਆਂ ਦੇ ਨਾਂ ਜਨਤਕ ਹੋਣ ਜਾ ਰਹੇ ਨੇ? ਅੱਜ ਮੋਹਾਲੀ ਅਦਾਲਤ ਦੇ ਵਿੱਚ DIG ਭੁੱਲਰ ਨੂੰ CBI ਪੇਸ਼ ਕਰਨ ਜਾ ਰਹੀ ਹੈ। ਵੱਡੇ ਖੁਲਾਸੇ ਹੋਣ ਜਾ ਰਹੇ ਨੇ। ਹੋਰ ਕਿਹੜੇ ਅਫਸਰ ਇਸ ਕੇਸ ਦੇ ਵਿੱਚ ਫਸ ਸਕਦੇ ਨੇ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਅੱਜ DIG ਭੁੱਲਰ ਨੂੰ CBI Mohali ਅਦਾਲਤ ਦੇ ਵਿੱਚ ਪੇਸ਼ ਕਰਨ ਜਾ ਰਹੀ ਹੈ। ਇੱਕ ਖਬਰ ਸਾਹਮਣੇ ਆ ਰਹੀ ਹੈ ਕਿ 14 ਹੋਰ IAS ਤੇ IPS ਅਧਿਕਾਰੀ ਇਸ ਘਪਲੇਬਾਜ਼ੀ ਕੇਸ ਦੇ ਵਿੱਚ ਫਸ ਸਕਦੇ ਨੇ। ਮਾਮਲਾ ਕੀ ਹੈ?
ਗਗਨ, ਮਾਮਲਾ ਇਹ ਹੈ ਕਿ DIG Harcharan Bhullar ਉਹ ਆਪ ਤਾਂ ਕਸੂਤੇ ਫਸ ਹੀ ਗਏ, ਆਪ ਤਾਂ ਉਹ ਇਸ ਸਮੇਂ CBI ਦੇ ਰਿਮਾਂਡ ਤੇ ਨੇ ਤੇ ਅੱਜ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਸਕਦਾ, CBI ਦਾ ਰਿਮਾਂਡ ਖਤਮ ਹੋਣ ਜਾ ਰਿਹਾ। ਚਰਚਾ ਇਹ ਹੈ ਕਿ ਉਹਨਾਂ ਨੇ ਆਪਣੇ ਸਾਥੀ ਕਹਿ ਲਈਏ ਜਾਂ ਆਪਣੇ ਪੇਟੀ ਭਰਾ ਕਹਿ ਲਈਏ, ਉਹਨਾਂ ਨੂੰ ਵੀ ਵਿੱਚ ਹੀ ਰਗੜਾਤਾ। ਕਿਹਾ ਜਾਂਦਾ ਜੋ ਚਰਚਾ ਚੱਲ ਰਹੀ ਹੈ, ਜੋ ਮੀਡੀਆ ਗਲਿਆਰਿਆਂ ਦੇ ਅੰਦਰ, ਮੀਡੀਆ ਕੋਰੀਡੋਰਸ ਦੇ ਅੰਦਰ ਚਰਚਾ ਚੱਲ ਰਹੀ ਹੈ ਕਿ DIG ਭੁੱਲਰ ਆਪਣੇ ਬਾਰੇ ਘੱਟ ਦੱਸਦੇ ਨੇ, ਦੂਜੇ ਅਫਸਰਾਂ ਬਾਰੇ ਵੱਧ ਦੱਸ ਦਿੰਦੇ ਨੇ ਕਿ ਭਾਈ ਉਹਨੇ ਇਹਦੇ ਰਾਹੀਂ ਉੱਥੇ ਡੀਲ ਕੀਤੀ, ਉਹਨੇ ਇਹਦੇ ਰਾਹੀਂ ਉੱਥੇ ਜ਼ਮੀਨ ਖਰੀਦੀ, ਉਹਨੇ ਇਹਦੇ ਰਾਹੀਂ ਉੱਥੇ ਪਲਾਟ ਖਰੀਦਿਆ। ਇਹ ਗੱਲ ਮੀਡੀਆ ਕੋਰੀਡੋਰਸ ਦੇ ਅੰਦਰ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ 14 ਅਫਸਰ ਨੇ ਵੱਡੇ, ਜਿਨ੍ਹਾਂ ਦੇ ਵਿੱਚ 10 IPS ਅਫਸਰ ਨੇ ਤੇ 4 IAS ਅਫਸਰ ਨੇ, ਜਿਨ੍ਹਾਂ ਦੇ ਨਾਂ ਅੱਜ ਜਨਤਕ ਹੋ ਸਕਦੇ ਆ, ਕਿਉਂਕਿ ਵਿਜੀਲੈਂਸ CBI ਚਾਹੁੰਦੀ ਹੈ ਕਿ ਭੁੱਲਰ ਦਾ ਰਿਮਾਂਡ ਉਹਨਾਂ ਦੇ ਕੋਲੇ ਹੋਰ ਆਵੇ, ਉਹ ਹੋਰ ਰਿਮਾਂਡ ਲੈਣਾ ਚਾਹੁੰਦੇ ਆ। ਇਸ ਕਰਕੇ ਅਦਾਲਤ ਨੂੰ ਉਹਨਾਂ ਨੂੰ ਕੁਛ ਨਾ ਕੁਛ ਤਾਂ ਦਿਖਾਉਣਾ ਪੈਣਾ। ਤਾਂ ਕਿਹਾ ਜਾ ਰਿਹਾ ਕਿ ਜਦੋਂ ਅੱਜ ਰਿਮਾਂਡ ਦੇ ਲਈ ਵਿਜੀਲੈਂਸ ਭੁੱਲਰ ਨੂੰ ਲੈ ਕੇ ਆਏਗੀ ਅਦਾਲਤ ਦੇ ਅੰਦਰ, ਤਾਂ ਉਸ ਸਮੇਂ ਉਹਨਾਂ ਅਫਸਰਾਂ ਦੇ ਨਾਂ ਜਿਹੜੇ ਆ ਉਹ ਸਾਹਮਣੇ ਆ ਸਕਦੇ ਨੇ। ਇਹ ਸਾਰੇ ਦਾ ਸਾਰਾ ਮਾਮਲਾ ਤੁਹਾਨੂੰ ਪਤਾ ਕਿ ਕੱਲ ਲਗਾਤਾਰ ਜਿਹੜੀ ਆ ਉਹ ਰੇਡ ਚੱਲਦੀ ਰਹੀ ਪਟਿਆਲੇ ਦੇ ਵਿੱਚ। ਪਟਿਆਲੇ ਦਾ ਇੱਕ ਰੀਅਲ ਸਟੇਟ ਏਜੰਟ ਹੈ ਭੁਪਿੰਦਰ ਸਿੰਘ, ਇਹ ਸਾਰੇ ਮਾਮਲਾ ਇਹ ਅਫਸਰ ਉਹਨਾਂ ਦੇ ਨਾਲ ਜੁੜੇ ਹੋਏ ਨੇ। ਤੇ ਚੰਡੀਗੜ੍ਹ ਤੇ ਟਰਾਈ ਸਿਟੀ, ਜੀਰਕਪੁਰ, ਖਰੜ, ਪੰਚਕੂਲਾ ਦੇ ਜਿੰਨੇ ਬਿਲਡਰ ਨੇ, ਜਿੰਨੇ ਪ੍ਰਾਪਰਟੀ ਡੀਲਰ ਨੇ, ਉਹਨਾਂ ਦੇ ਨਾਂ ਵੀ ਗੂੰਜ ਰਹੇ ਨੇਗੇ ਕਿ ਇਹ ਅਫਸਰ ਉਹਨਾਂ ਦੇ ਰਾਹੀਂ ਜਿਹੜਾ, ਮੈਂ ਮਾਫ ਕਰਨਾ ਜਿੰਨੇ ਕਹਿ ਗਿਆ, ਕੁਝ ਕੁ ਐਸੇ ਬਿਲਡਰ ਤੇ ਏਜੰਟ ਨੇ, ਪ੍ਰਾਪਰਟੀ ਡੀਲਰ ਨੇਗੇ, ਜਿਨ੍ਹਾਂ ਦੇ ਰਾਹੀਂ ਇਹ ਅਫਸਰ ਨਜਾਇਜ਼ ਪੈਸੇ ਦੇ ਰਾਹੀਂ ਪ੍ਰਾਪਰਟੀਆਂ ਖਰੀਦਦੇ ਰਹੇ, ਜਾਣੀ ਕਿ ਰਿਸ਼ਵਤ ਦੇ ਪੈਸੇ ਲਈ ਲੋਕਾਂ ਤੋਂ ਡਰਾ ਧਮਕਾ ਕੇ ਸਰਕਾਰੀ ਤੌਰ ਦੇ ਉੱਤੇ ਫਰੋਤੀਆਂ ਜਿਹੜੀਆਂ ਲੈਂਦੇ ਰਹੇ ਇਹ, ਉਹਨਾਂ ਦੇ ਰਾਹੀਂ ਜਿਹੜਾ ਇਹ ਸਾਰਾ ਸਿਸਟਮ ਚੱਲਦਾ ਰਿਹਾ। ਜਿਹੜੇ 10 IPS ਅਫਸਰ ਨੇ ਗਗਨ, ਉਹਨਾਂ ਦੇ ਵਿੱਚੋਂ 8 ਅਫਸਰ ਕਿਹਾ ਜਾਂਦਾ ਕਿ ਫੀਲਡ ਦੇ ਵਿੱਚ ਮਹੱਤਵਪੂਰਨ ਥਾਵਾਂ ਦੇ ਉੱਤੇ ਪੋਸਟਡ ਨੇ, 2 ਸਾਈਡ ਲਾਈਨ ਤੇ ਪੋਸਟਡ ਨੇ, ਜਾਣੀ ਕਿ ਉਹੀ ਲਾ ਰੱਖੇ ਹੋਣਗੇ ਕਿਸੇ ਪਾਸੇ, ਤੇ IAS ਅਫਸਰਾਂ ਦਾ ਸਬੰਧ ਮੰਡੀ ਗੋਬਿੰਦਗੜ੍ਹ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਤਾਂ ਕੁੱਲ ਮਿਲਾ ਕੇ ਇਸ ਕੇਸ ਦੇ ਵਿੱਚ ਵੱਡੇ ਪਟਾਕੇ ਪੈ ਰਹੇ ਨੇ, ਕਈ ਹੋਰ ਜਿਹੜੇ ਅਫਸਰ ਫਸਣਗੇ। ਤੇ ਇਹ ਗਗਨ ਇਸ ਗੱਲ ਦੀ ਗਵਾਹੀ ਭਰਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਜ਼ੀਰੋ ਟੋਲਰੈਂਸ ਸੀਗਾ ਭ੍ਰਿਸ਼ਟਾਚਾਰ ਦੇ ਖਿਲਾਫ, ਉਹ ਕਿੰਨਾ ਕੁ ਸਟੈਂਡ ਕਰਦਾ ਹੈ, ਉਹਦੇ 'ਚ ਕਿੰਨੀ ਕੁ ਹਵਾ ਸੀ ਜਿਹੜੀ ਨਿਕਲ ਚੁੱਕੀ ਹੈ ਇਸ ਸਮੇਂ। ਤਾਂ ਕੁੱਲ ਮਿਲਾ ਕੇ ਜਦੋਂ ਇਹ ਅਫਸਰਾਂ ਦੇ ਨਾਂ ਆਉਣਗੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਵਿਜੀਲੈਂਸ ਫਿਰ ਉਹਨਾਂ ਨੂੰ ਵੀ ਚੱਕੂਗੀ, ਉਹਨਾਂ ਨੂੰ ਵੀ ਵਿਜੀਲੈਂਸ ਫਿਰ ਘੇਰੇ 'ਚ ਲਿਆਊਗੀ, ਮਾਫ ਕਰਨਾ CBI ਉਹਨਾਂ ਨੂੰ ਵੀ ਘੇਰੇ 'ਚ ਲਿਆਊਗੀ, ਉਹ ਵੀ ਕਸੂਤੇ ਫਸਣਗੇ ਤੇ ਗੱਲਾਂ ED ਤੱਕ ਜਾਣਗੀਆਂ।
CBI, ਤੁਸੀਂ ਵਿਜੀਲੈਂਸ ਦਾ ਨਾਂ ਲਿਆ, ਪਹਿਲਾਂ ਤਾਂ ਵਿਜੀਲੈਂਸ ਨੂੰ DIG ਭੁੱਲਰ ਦੀ ਕਰਪਸ਼ਨ ਬਾਰੇ ਪਤਾ ਨਹੀਂ ਲੱਗਿਆ, ਪਰ ਹੁਣ ਵਿਜੀਲੈਂਸ ਪੱਬਾ ਭਾਰ ਹੋ ਰਹੀ ਹੈ। ਇੱਕ ਵਾਰ ਪਟੀਸ਼ਨ ਉਹਨਾਂ ਦੀ ਰਿਮਾਂਡ ਲੈਣ ਨੂੰ ਰੱਦ ਹੋ ਚੁੱਕੀ ਹੈ ਤੇ ਦੁਬਾਰਾ ਪਟੀਸ਼ਨ ਦਾਖਲ ਕਰਨ ਦੀ ਵਿਜੀਲੈਂਸ ਤਿਆਰੀ ਕਰ ਰਹੀ ਹੈ।
ਗਗਨ, ਇਹ ਬੜਾ ਮਹੱਤਵਪੂਰਨ ਗੱਲ ਹੈ, ਬਹੁਤ ਦੇਖਣ ਵਾਲੀ ਗੱਲ ਹੈ। ਵਿਜੀਲੈਂਸ ਕਾਹਦੇ ਵਾਸਤੇ ਆ? ਚੌਕਸੀ ਵਿਭਾਗ, ਚੌਕਸੀ ਬਿਊਰੋ ਜਿਹੜਾ ਹੈ, ਵਿਜੀਲੈਂਸ ਹੈ, ਉਹ ਇਸੇ ਕਰਕੇ ਬਣਾਇਆ ਗਿਆ ਕਿ ਸਰਕਾਰੀ ਤੰਤਰ ਦੇ ਅੰਦਰ ਚਾਹੇ ਉਹ ਅਫਸਰ ਨੇ, ਚਾਹੇ ਬੋਰਡ ਨਿਗਮਾਂ ਦੇ, ਚਾਹੇ ਮੰਤਰੀ ਨੇ, ਕੋਈ ਵੀ ਹੈ, ਉਹ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੇ, ਉਹ ਪੈਸੇ ਲੈ ਕੇ ਲੋਕਾਂ ਦੇ ਗਲਤ ਸਹੀ ਕੰਮ ਤਾਂ ਨਹੀਂ ਕਰ ਰਹੇ, ਉਹ ਗੈਰ ਕਾਨੂੰਨੀ ਕੋਈ ਕਾਰਵਾਈ ਤਾਂ ਨਹੀਂ ਅੰਜਾਮ ਦੇ ਰਹੇ। ਇਸੇ ਕਰਕੇ ਵਿਜੀਲੈਂਸ ਹੈ। ਹੁਣ 10,000 ਨਾਲ ਪਟਵਾਰੀ ਫੜ ਲਿਆ, 2,500 ਨਾਲ ASI ਫੜ ਲਿਆ, ਵਿਜੀਲੈਂਸ ਦਾ ਕੰਮ ਇੰਨਾ ਕੁ ਤਾਂ ਹੈ ਨਹੀਂ। ਦਰਅਸਲ ਇਹ ਨੈਕਸਸ ਹੈ, ਚਾਹੇ ਉਹ ਵਿਜੀਲੈਂਸ ਹੈ, ਵਿਜੀਲੈਂਸ ਦੇ ਅੰਦਰ ਕੌਣ ਨੇ? ਸਿਪਾਹੀ ਤੋਂ ਲੈ ਕੇ ਵੱਡੇ ਅਫਸਰ ਜਿਹੜੇ ਵਿਜੀਲੈਂਸ ਦੇ ਚੇਅਰਮੈਨ ਡਾਇਰੈਕਟਰ ਨੇਗੇ, ਉਹ ਸਾਰੇ ਦੇ ਸਾਰੇ ਪੁਲਿਸ ਅਫਸਰ ਨੇਗੇ। ਆਪਣੇ ਪੇਟੀ ਭਾਈਆਂ ਨੂੰ ਤਾਂ ਇਹਨਾਂ ਨੇ ਉਸ ਤਰੀਕੇ ਕਦੇ ਹੱਥ ਹੀ ਨਹੀਂ ਪਾਇਆ, ਖਾਸ ਕਰਕੇ ਵੱਡਿਆਂ ਨੂੰ। DIG ਭੁੱਲਰ ਨੱਕ ਥੱਲੇ ਰਿਸ਼ਵਤ ਲਈ ਜਾ ਰਹੇ ਸੀ ਨਾ, ਵਿਜੀਲੈਂਸ ਨੂੰ ਪਤਾ ਨਹੀਂ ਸੀ। ਹੁਣ ਵਿਜੀਲੈਂਸ ਨੇ ਉਹਨਾਂ ਤੇ ਇੱਕ ਮਾਮਲਾ ਦਰਜ ਕਰਤਾ ਆਮਦਨ ਤੋਂ ਵਧੇਰੇ ਜਾਇਦਾਦ ਦਾ, ਪਹਿਲਾਂ ਪਤਾ ਨਹੀਂ ਲੱਗਿਆ।
ਪਹਿਲਾਂ ਪਤਾ ਨਹੀਂ ਲੱਗਿਆ।
ਹੁਣ ਵਿਜੀਲੈਂਸ ਪੱਬਾਂ ਭਾਰ ਹੈ। ਵੈਸੇ ਇਸ ਗੱਲ ਦੇ ਬਾਰੇ ਆਪਾਂ ਕੋਈ ਪੁਖਤਗੀ ਨਾਲ ਤਾਂ ਨਹੀਂ ਕਹਿ ਸਕਦੇ ਕਿ ਵਿਜੀਲੈਂਸ ਦੀ ਕੀ ਮਨਸ਼ਾ ਹੈ, ਪਰ ਇੱਕ ਗੱਲ ਇਹ ਹੈ ਕਿ ਜਦੋਂ CBI ਦਾ ਰਿਮਾਂਡ ਚੱਲ ਰਿਹਾ ਹੈ, ਸਾਰਾ ਕੁਝ ਚੱਲ ਰਿਹਾ ਹੈ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ, ਹੁਣ ਵਿਜੀਲੈਂਸ ਨੇ ਬੰਦਾ ਫੜ ਲਿਆ, ਹੁਣ ਤੁਸੀਂ ਉਹਦਾ ਰਿਮਾਂਡ ਲੈਣ ਦੇ ਲਈ ਕਾਹਲੀ ਕਰ ਰਹੇ ਹੋ। ਚਰਚਾ ਜੋ ਹੈ, ਜੋ ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਮੀਡੀਆ ਦੇ ਅੰਦਰ ਇਹ ਚਰਚਾ ਚੱਲ ਰਹੀ ਹੈ ਕਿ ਵਿਜੀਲੈਂਸ ਚਾਹੁੰਦੀ ਹੈ ਕਿ ਭੁੱਲਰ ਸਾਹਿਬ ਸਾਡੇ ਕਬਜ਼ੇ 'ਚ ਆ ਜਾਣ, ਜਿਹੜੇ ਉਹ ਨਾਂ ਲਈ ਜਾਂਦੇ ਨੇਗੇ ਬਾਕੀਆਂ ਦੇ, ਜਿਹੜੇ ਉਹ ਬਾਕੀਆਂ ਨੂੰ ਵੀ ਟੰਗਾਈ ਜਾਂਦੇ ਨੇ ਨਾਲ ਦੀ ਨਾਲ, ਉਹ ਤੋਂ ਥੋੜ੍ਹਾ ਜਿਹਾ ਬਚਾਅ ਹੋ ਜਾਵੇ ਕਿ ਕਿਤੇ ਕੋਈ ਵੱਡਾ ਨਾਂ ਹੀ ਨਾ ਆ ਜਾਵੇ, ਕਿਤੇ ਕੋਈ ਐਸਾ ਨਾਂ ਹੀ ਨਾ ਆ ਜਾਵੇ ਜਿਹੜਾ ਕਿਸੇ ਨੇ ਸੋਚਿਆ ਹੀ ਨਾ ਹੋਵੇ,
ਕਿਸੇ ਪੋਲੀਟੀਕਲ ਆਗੂ ਦਾ ਵੀ ਹੱਥ ਨਾ,
ਕਿਸੇ ਪੋਲੀਟੀਕਲ ਆਗੂ ਦਾ ਨਾਂ ਆ ਜਾਵੇ, ਕਿਸੇ ਵੱਡੇ ਅਫਸਰ ਦਾ ਨਾਂ ਆ ਜਾਵੇ। ਸਾਰਿਆਂ ਨੂੰ ਇਸ ਸਮੇਂ ਆਪਣੀ ਆਪਣੀ ਜਿਹੜੀ ਕੰਬਣੀ ਉਹ ਛਿੜੀ ਹੋਈ ਹੈ। ਇਸ ਕਰਕੇ ਵਿਜੀਲੈਂਸ ਕੋਈ ਕਹਿ ਲਈਏ ਕਿ ਬਹੁਤ ਨੋਬਲ ਕੰਮ ਨਹੀਂ ਕਰ ਰਹੀ ਇਸ ਮਾਮਲੇ ਦੇ ਵਿੱਚ, ਕਿਉਂਕਿ ਵਿਜੀਲੈਂਸ ਪਹਿਲਾਂ ਕਰ ਲੈਂਦੀ, ਵਿਜੀਲੈਂਸ ਪਹਿਲਾਂ ਤਾਂ ਕੁਛ ਕੀਤਾ ਨਹੀਂਗਾ। ਸਵਾਲ ਉੱਥੇ ਫਿਰ ਆ ਕੇ ਖੜਾ ਹੋ ਜਾਂਦਾ ਕਿ ਹੁਣ ਵਿਜੀਲੈਂਸ ਕਿਉਂ ਕਰ ਰਹੀ ਹੈ। ਵਿਜੀਲੈਂਸ ਦੇ ਉੱਤੇ ਸਵਾਲ ਤਾਂ ਖੜਾ ਹੁੰਦਾ ਹੀ ਹੈ ਕਿ ਵਿਜੀਲੈਂਸ ਹੁਣ ਜੋ ਚਰਚਾ ਚੱਲ ਰਹੀ ਹੈ ਕਿ ਵਿਜੀਲੈਂਸ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਇਹ ਚਰਚਾ ਚੱਲ ਰਹੀ ਹੈ। ਮੈਂ ਵਿਜੀਲੈਂਸ ਦੀ ਮਨਸ਼ਾ ਤੇ ਉਵੇਂ ਸਵਾਲ ਨਹੀਂ ਚੁੱਕਦਾ, ਪਰ ਸਵਾਲ ਤਾਂ ਇਹ ਖੜਾ ਹੋਇਆ ਹੀ ਹੋਇਆ ਜਿਹੜਾ ਲਗਾਤਾਰ ਚੱਲ ਰਿਹਾ ਕਿ ਵਿਜੀਲੈਂਸ ਪਹਿਲਾਂ ਕਿੱਥੇ ਸੀ।
ਹੁਣ ਵਿਜੀਲੈਂਸ ਨੂੰ ਪਹਿਲਾਂ ਅਦਾਲਤ ਨੇ ਕਹਿਤਾ ਕਿ ਭੁੱਲਰ CBI ਦੇ ਰਿਮਾਂਡ ਤੇ ਨੇਗੇ, ਇਸ ਕਰਕੇ ਅਸੀਂ ਤੁਹਾਨੂੰ ਰਿਮਾਂਡ ਨਹੀਂ ਦੇ ਸਕਦੇ। ਹੁਣ ਨਵੀਂ ਤਾਜ਼ੀ ਅਰਜ਼ੀ ਲਾਉਣ ਦੀ ਤਿਆਰੀ ਕਰ ਰਹੀ ਹੈ ਵਿਜੀਲੈਂਸ ਕਿ ਰਿਮਾਂਡ ਕਿਸੇ ਤਰੀਕੇ ਲਿਆ ਜਾਵੇ। ਮੈਨੂੰ ਨਿੱਜੀ ਤੌਰ ਤੇ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਵਿਜੀਲੈਂਸ ਦੀ ਇਸ ਮੂਵ ਦੇ ਵਿੱਚ ਦਾਲ ਦੇ ਅੰਦਰ ਕੁਛ ਨਾ ਕੁਛ ਕਾਲਾ ਤਾਂ ਹੈਗਾ ਹੀ ਹੈਗਾ ਹੈ। ਹੁਣ ਵਿਜੀਲੈਂਸ ਜੇ ਰਿਮਾਂਡ ਲੈ ਲੈਂਦੀ ਹੈ, ਵਿਜੀਲੈਂਸ ਕੀ ਕਰੂਗੀ ਇਹਦੇ ਵਿੱਚ? ਵਿਜੀਲੈਂਸ ਕੋਲ ਇੱਕ ਹਾਈ ਪ੍ਰੋਫਾਈਲ ਕੇਸ ਚੱਲ ਰਿਹਾ ਮਜੀਠੀਆ ਵਾਲਾ, ਉਹਦੇ ਵਿੱਚ ਪ੍ਰੋਗਰੈਸ ਕੀ ਹੈ? ਵਿਜੀਲੈਂਸ ਆਪਣੇ ਪੇਟੀ ਭਰਾਵਾਂ ਨੂੰ ਕਦੇ ਵੀ ਤੁਸੀਂ ਦੇਖ ਲਿਓ, ਵੱਡੇ ਅਫਸਰਾਂ ਨੂੰ ਕਿੰਨੇ ਕੁ ਪਿਛਲੇ 10 ਸਾਲ ਦਾ, 15 ਸਾਲ ਦਾ ਰਿਕਾਰਡ ਚੱਕ ਲਈਏ ਆਪਾਂ, ਤਿੰਨੇ ਸਰਕਾਰਾਂ ਚੱਕ ਲੈਂਦੇ ਹਾਂ, ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ, ਇਹਨਾਂ ਦੇ ਵਿੱਚ ਤਿੰਨਾਂ ਦੇ ਵਿੱਚ ਕਿੰਨੇ ਕੁ ਵੱਡੇ ਅਫਸਰਾਂ ਨੂੰ ਵਿਜੀਲੈਂਸ ਨੇ ਫੜਿਆ? ਕਰਪਸ਼ਨ ਤਾਂ ਬਕੌਲ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਫਿਰ ਇਹ ਤਾਂ ਹੈ ਨਹੀਂ ਕਿ ਕਰਪਸ਼ਨ ਇਕੱਲੀ ਤਹਿਸੀਲਾਂ ਦੇ ਵਿੱਚ ਅਰਜ਼ੀ ਨਵੀਸ ਹੀ ਲੈ ਰਹੇ ਨੇ, ਤਹਿਸੀਲਦਾਰ ਹੀ ਲੈ ਰਹੇ ਨੇ। ਉਹ ਪੈਸਾ, ਇੰਨਾ ਪੈਸਾ ਇਕੱਠਾ ਕਰਦੇ ਨੇ, ਉਹ ਪੈਸਾ ਕਿਤੇ ਤਾਂ ਜਾ ਕੇ ਵੰਡਿਆ ਜਾਂਦਾ ਨਾ। ਤਾਂ ਇਹ ਸੁਭਾਵਿਕ ਜਿਹੀ ਗੱਲ ਹੈ ਕਿ ਵਿਜੀਲੈਂਸ ਦਾ ਕਿਰਦਾਰ ਹਮੇਸ਼ਾ ਮਸ਼ਕੂਕ ਰਿਹਾ ਹੈ, ਸ਼ੱਕੀ ਰਿਹਾ ਤੇ ਇਸ ਮਾਮਲੇ ਦੇ ਵਿੱਚ ਇਸ ਦੇ ਉੱਤੇ ਜ਼ਿਆਦਾ ਸ਼ੱਕ ਬਣਦੇ ਨੇ। ਹੁਣ ਰਹੀ ਗੱਲ ਸਰਕਾਰ ਦੀ, ਸਰਕਾਰ ਹੁਣ ਵਿਜੀਲੈਂਸ ਦੇ ਰਾਹੀਂ ਕਰ ਰਹੀ ਹੈ ਸਾਰਾ ਕੁਝ। ਸਰਕਾਰ ਕਿੱਥੇ ਸੁੱਤੀ ਸੀ? ਸਰਕਾਰ ਦੀ ਆਪਣੀ ਇੰਟੈਲੀਜੈਂਸ ਕਿੱਥੇ ਸੀ ਜਦੋਂ ਭੁੱਲਰ ਜਾਂ ਭੁੱਲਰ ਵਰਗੇ ਜਿਹੜੇ 10-15 ਦੇ ਨਾਂ ਵਿਜੀਲੈਂਸ CBI ਚੱਕੀ ਫਿਰਦੀ ਹੈ, ਉਹ ਉਹਨਾਂ ਤੇ ਪਹਿਲਾਂ ਕਿਉਂ ਨਹੀਂ ਹੱਥ ਪਿਆ? ਜਾਣੀ ਕਿ ਜਿਹੜੀ ਤੁਹਾਡੀ ਕੱਟੜ ਇਮਾਨਦਾਰੀ, ਜ਼ੀਰੋ ਟੋਲਰੈਂਸ, ਇਹ ਸਾਰਾ ਕੁਝ ਸਵਾਲਾਂ ਦੇ ਘੇਰੇ ਦੇ ਵਿੱਚ।
ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।